ਰਾਜਪੁਰਾ ਦੇ ਪਿੰਡ ਨਲਾਸ ਖੁਰਦ ਵਿੱਚ ਪੰਜਵੇਂ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕੀਤੀ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਇੱਥੋਂ ਦੇ ਲੋਕਾਂ ਦੀ ਮੰਗ ਦੇ ਚੱਲਦਿਆਂ ਇੱਥੇ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ ਹੈ। ਉਹਨਾਂ ਕਿਹਾ ਕਿ ਇੱਥੇ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਦਵਾਈਆਂ ਮੁਫਤ ਮਿਲਣਗੀਆਂ ਤੇ ਖੂਨ ਦੇ ਟੈਸਟ ਵੀ ਮੁਫਤ ਕੀਤੇ ਜਾਣਗੇ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਰਾਜਪੁਰਾ ਹਲਕੇ ਵਿੱਚ ਪੰਜਵਾਂ ਮੁਹੱਲਾ ਕਲੀਨਿਕ ਖੋਲ੍ਹਿਆ ਜਾ ਰਿਹਾ, ਜਿਹੜਾ ਕਿ ਨਲਾਸ ਖੁਰਦ ਦੇ ਹਿੱਸੇ ਆਏ ਹੈ। ਤਾਂ ਇੱਥੋਂ ਦੇ ਲੋਕਾਂ ਦੀ ਬੜੀ ਮੰਗ ਵੀ ਸੀਗੀ, ਆਸ-ਪਾਸ ਦੇ ਪਿੰਡਾਂ ਦੀ ਮੰਗ ਸੀਗੀ ਕਿ ਇੱਧਰ ਮੈਡੀਕਲ ਸਹੂਲਤਾਂ ਕਰਕੇ ਅਸੀਂ ਔਖੇ ਹੁੰਨੇ ਆ। ਤਾਂ ਅੱਜ ਅਸੀਂ ਬੜੀ ਖੁਸ਼ੀ ਨਾਲ ਕਹਿ ਰਹੇ ਹਾਂ ਕਿ ਅੱਜ ਅਸੀਂ ਪੰਜਵਾਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ। ਸਾਡੇ ਨਾਲ ਸਾਰੇ ਡਾਕਟਰਸ ਦੀ, ਮੈਡੀਕਲ ਆਫੀਸਰਸ ਦੀ ਟੀਮ ਹੈ, ਐਸਐਮਓ ਸਰ ਹੈ, ਸਾਰੇ ਇੱਥੇ ਆਏ ਹੋਏ ਨੇ। ਔਰ ਅਸੀਂ ਅੱਜ ਇੱਕ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕਰਕੇ, ਕਿਉਂਕਿ ਅੱਜ ਸਾਡੇ ਅਰਵਿੰਦ ਕੇਜਰੀਵਾਲ ਜੀ ਵੀ ਪੰਜਾਬ ਵਿੱਚ ਆਏ ਹੋਏ ਨੇ, ਉਹ ਵੀ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕਰ ਰਹੇ ਨੇ, ਉਸੇ ਲੜੀ ਦੇ ਤਹਿਤ ਅੱਜ ਅਸੀਂ ਇਹ ਮੁਹੱਲਾ ਕਲੀਨਿਕ ਖੋਲ੍ਹ ਕੇ ਨਲਾਸ ਦੇ ਲੋਕਾਂ ਨੂੰ ਸੌਂਪ ਰਹੇ ਹਾਂ।
ਕਿਹੜੀ ਸੁਵਿਧਾਵਾਂ ਜਿਹੜੀਆਂ ਇੱਥੇ ਦਿੱਤੀਆਂ?
ਇੱਥੇ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਇੱਥੇ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਜਿਹੜੇ ਟੈਸਟ ਇੱਥੇ ਡਾਕਟਰ ਲਿਖ ਕੇ ਦੇਣਗੇ, ਉਹ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ। ਇਹ ਨਹੀਂ ਹੈ ਕਿ ਇਹਨਾਂ ਨੂੰ ਟੈਸਟ ਬਾਹਰੋਂ ਕਰਵਾਉਣੇ ਪੈਣਗੇ। ਤੇ ਸਾਰਾ ਇੱਥੇ ਟੈਸਟ ਫ੍ਰੀ, ਦਵਾਈਆਂ ਫ੍ਰੀ ਔਰ ਡਾਕਟਰ ਤਾਂ ਫ੍ਰੀ ਹੈ ਹੀ। ਤੇ ਇੱਥੇ ਜਿਹੜੇ ਡਾਕਟਰਸ ਹੋਣਗੇ, ਉਹ ਵੀ ਪੂਰੇ ਐਜੂਕੇਟਿਡ ਡਾਕਟਰ ਹੋਣਗੇ, ਤਾਂ ਕਿ ਕਿਸੇ ਦੀ ਪ੍ਰੋਬਲਮ ਦਾ ਹੱਲ ਉਹ ਨਾਲ ਦੀ ਨਾਲ ਕੀਤਾ ਜਾ ਸਕੇ।